ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ Sydney ਦੀ ਮਾਰਕੀਟ ਵਿੱਚ। ਜਿਵੇਂ ਆਪਣੇ ਪੰਜਾਬ ਦੇ ਵਿੱਚ ਮੰਡੀਆਂ ਹੁੰਦੀਆਂ, ਉਵੇਂ ਇੱਥੇ Sydney ਦੇ ਵਿੱਚ ਹੀ ਮੰਡੀਆਂ ਨੇ, ਜਿੱਥੋਂ ਸਬਜ਼ੀ ਮਿਲਦੀ, ਫਰੂਟ ਮਿਲਦਾ। ਤੇ ਜਿਵੇਂ ਉੱਥੇ ਮੰਡੀਆਂ ਦੇ ਵਿੱਚ ਬਾਜ਼ਾਰ ਨਾਲੋਂ ਸਸਤਾ ਸਮਾਨ ਮਿਲਦਾ, ਉਵੇਂ ਇੱਥੇ ਜਿਹੜਾ ਬਾਜ਼ਾਰ ਨਾਲੋਂ ਸਸਤਾ ਹੁੰਦਾ। ਤੇ ਜਿਵੇਂ ਦਾ ਪੰਜਾਬ ਵਿੱਚ ਮਾਹੌਲ ਹੁੰਦਾ, ਉਵੇਂ ਦਾ ਹੀ ਸੇਮ ਮਾਹੌਲ ਇੱਥੇ ਆ। ਤੁਸੀਂ ਜੇ ਜ਼ਿਆਦਾ ਸਮਾਨ ਲੈਂਦੇ ਜੇ, ਰੇਟ ਵੀ ਘੱਟ ਹੋ ਜਾਂਦਾ। ਤੇ ਹਰ ਚੀਜ਼ ਜਿਹੜੀ ਪੰਜਾਬ 'ਚ ਮਿਲਦੀ, ਉਹੀ ਤੁਹਾਨੂੰ ਇੱਥੇ ਵੀ ਮਿਲੂਗੀ। ਤੇ ਇੱਥੇ ਨਾ ਇਕੱਲੀ ਪੰਜਾਬ ਦੀ ਨਹੀਂ, ਇੱਥੇ ਜਿਵੇਂ ਹੋਰ ਕਮਿਊਨਿਟੀਆਂ ਜਿਵੇਂ ਹੋ ਗਏ, ਜਿਵੇਂ ਚਾਈਨੀਜ਼ ਹੋ ਗਏ, ਕੋਰੀਅਨ ਹੋ ਗਏ, ਮਤਲਬ ਉਹਨਾਂ ਦੀਆਂ ਵੀ ਜਿਹੜੀਆਂ ਸਬਜ਼ੀਆਂ ਵਾ, ਉਹ ਵੀ ਤੁਹਾਨੂੰ ਇੱਥੇ ਮਿਲਣਗੀਆਂ। ਤੇ ਇਹ ਜਿਹੜੀ ਹੁੰਦੀ ਆ, ਇਹ ਸੈਚਰਡੇ ਨੂੰ ਲੱਗਦੀ ਆ ਤੇ ਸਵੇਰੇ ਚਾਰ ਕੁ ਵਜੇ ਤੋਂ ਸਟਾਰਟ ਹੋ ਜਾਂਦੀ ਤੇ ਦੋ ਢਾਈ ਵਜੇ, ਦੋ ਵਜੇ ਤੱਕ ਇਹਦੀ ਐਂਟਰੀ ਹੁੰਦੀ ਆ। ਤੇ ਉਹ ਤੋਂ ਬਾਅਦ ਵਿੱਚ ਤਿੰਨ ਸਾਢੇ ਤਿੰਨ ਵਜੇ ਤੱਕ ਆਪਾਂ ਸਮਾਨ ਲੈ ਸਕਦੇ, ਪਰ ਜਿਹੜੀ ਐਂਟਰੀ ਆ ਉਹ ਦੋ ਦੋ ਵਜੇ ਤੱਕ ਹੁੰਦੀ ਲਾਸਟ। ਤੇ ਬਾਕੀ ਇੱਥੇ ਆਉਣ ਦੇ ਨਾਲ ਆ ਦੋ ਢੰਗ ਆ। ਇੱਕ ਤੇ ਤੁਸੀਂ ਆਪਣੀ ਕਾਰ ਤੇ ਵੀ ਆ ਸਕਦੇ ਜੇ ਤੇ ਉਹਦੀ ਦੋ ਡਾਲਰ ਐਂਟਰੀ ਫੀਸ ਆ, ਤੇ ਜਿਹੜੀ ਹੈਗੀ ਆ ਟ੍ਰੇਨ ਰਾਹੀਂ, ਉਹ ਵੀ ਸਟੇਸ਼ਨ ਲਾਗੇ ਆ। ਤੇ ਜੇ ਕਿਸੇ ਨੇ ਦੂਰੋਂ ਆਉਣਾ ਤੇ ਉਹ ਆਪਣਾ ਟ੍ਰੇਨ ਰਾਹੀਂ ਆ ਸਕਦਾ। ਤੇ ਅੱਜ ਹੁਣ ਆਪਾਂ ਤੁਹਾਨੂੰ ਅੰਦਰ ਖੜਦੇ ਵਿਖਾਉਣੇ ਕਿੰਨੇ ਦਾ ਸਮਾਨ ਮਿਲਦਾ ਤੇ ਕੀ ਕੀ ਚੀਜ਼ਾਂ ਮਿਲਦੀਆਂ। ਤੇ ਇਹ ਹੈਗੀ ਸਾਰੀ ਮਾਰਕੀਟ। ਇੱਦਾਂ ਹੀ ਸਮਾਨ ਪਿਆ ਹੁੰਦਾ ਇੱਥੇ। ਤੇ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ, ਤੁਹਾਨੂੰ ਥੋੜ੍ਹਾ ਬਹੁਤਾ ਘੁੰਮ ਕੇ ਵੇਖਣਾ ਚਾਹੀਦਾ ਕਿ ਜਿਵੇਂ ਮੰਨ ਲਓ ਮੈਂਗੋ ਕਿੱਥੋਂ ਮਿਲਦੇ ਆ ਜਾਂ ਹੋਰ ਕੋਈ ਸਮਾਨ ਆ, ਉਹ ਕਿੱਥੋਂ ਮਿਲਦੇ ਆ। ਤੇ ਬਾਕੀ ਇੱਥੇ ਇਕੱਲਾ ਫਰੂਟ ਤੇ ਸਬਜ਼ੀਆਂ ਜਿਹੜੀਆਂ ਉਹੀ ਨਹੀਂ, ਇੱਥੇ ਬਾਕੀ ਸਮਾਨ ਜਿਵੇਂ ਮੰਨ ਲਓ ਘਰ ਦਾ ਹੋ ਗਿਆ, ਦਾਲਾਂ ਹੋ ਗਈਆਂ ਜਾਂ ਹੋਰ ਵੀ ਜਿਹੜਾ ਸਮਾਨ ਆ ਆਪਾਂ ਘਰੇ ਵਰਤਦੇ ਤੇ ਉਹੋ ਜਿਹਾ ਵੀ ਇੱਥੇ ਮਿਲਦਾ। ਤੇ ਇੱਦਾਂ ਕਰਕੇ ਸਮਾਨ ਪਿਆ ਹੁੰਦਾ ਤੇ ਉਹਦਾ ਤੁਸੀਂ ਰੇਟ ਵੇਖ ਸਕਦੇ ਜੇ, ਬਾਕਸ ਦੇ ਉੱਪਰ ਰੇਟ ਲਿਖਿਆ ਹੁੰਦਾ। ਤੇ ਇੱਦਾਂ ਕਰਕੇ ਨਾਲ ਨਾਲ ਉਹ ਤੁਹਾਨੂੰ ਦੱਸੀ ਵੀ ਜਾਂਦੇ ਕਿ ਕਿਹੜਾ ਸਮਾਨ ਕਿੰਨੇ ਕਿੰਨੇ ਦਾ। ਜਿਵੇਂ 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 ਟਾਈਮ ਹੁੰਦਾ ਜਾਣਾ, ਉਵੇਂ ਉਵੇਂ ਇਹਨਾਂ ਨੇ ਥੋੜ੍ਹਾ ਰੇਟ ਜਿਹੜਾ ਉਹ ਵੀ ਘਟਾਉਂਦਾ ਜਾਣਾ। ਹੁਣ ਜਿਵੇਂ ਆਹ ਟਮਾਟਰ ਜਿਹੜੇ ਉਹ ਦਸ ਡਾਲਰ ਦਾ ਬਾਕਸ ਆ, ਦਸ ਕੁ ਕਿੱਲੋ ਇਹਦੇ ਵਿੱਚ ਹੋਣਗੇ। ਤੇ ਇਹਦੇ ਵਿੱਚ ਜਿਵੇਂ ਆ ਅੱਗੇ ਹੁਣ ਚੱਲਦੇ ਹਾਂ ਆਪਾਂ।
ਜਿਵੇਂ ਆ ਮੈਂਗੋ ਹੋ ਗਏ, ਇਹ ਪੰਜ ਡਾਲਰ ਦਾ ਬਾਕਸ ਆ। ਆ ਜਿਹੜੇ ਖੀਰੇ ਦਸ ਡਾਲਰ ਦਾ ਬਾਕਸ ਹੋ ਗਿਆ। ਤੇ ਇੱਥੇ ਜਿਵੇਂ ਹੁਣ ਮਤਲਬ ਜਿੰਨਾ ਸਮਾਨ ਲੈਣਾ, ਉੱਦਾਂ ਉਹ ਇੱਥੋਂ ਟਰਾਲੀ ਵੀ ਲੈ ਸਕਦੇ ਆ, ਕਿਰਾਏ ਤੇ ਮਿਲ ਜਾਂਦੀ। ਆਪਾਂ ਦਸ ਡਾਲਰ ਇਹਨਾਂ ਨੂੰ ਦੇਣੇ ਆ ਤੇ ਉਸ ਤੋਂ ਬਾਅਦ ਵਿੱਚ ਜਦੋਂ ਟਰਾਲੀ ਵਾਪਸ ਕਰਨੀ ਤੇ ਉਹ ਪੰਜ ਡਾਲਰ ਆਪਾਂ ਨੂੰ ਵਾਪਸ ਹੋ ਜਾਣੇ, ਤੇ ਪੰਜ ਡਾਲਰ ਦੀ ਟਰਾਲੀ ਜਿਹੜੀ ਆ ਉਹ ਇੱਥੋਂ ਕਿਰਾਏ ਤੇ ਮਿਲਦੀ। ਇੱਕ ਇਹ ਨੁੱਕਰ ਤੇ ਆ, ਇੱਕ ਦੂਜੀ ਨੁੱਕਰ ਉਹ ਪਰੇ ਵੀ ਹੈਗਾ, ਉੱਥੋਂ ਵੀ ਆਪਾਂ ਟਰਾਲੀ ਜਿਹੜੀ ਕਿਰਾਏ ਤੇ ਲੈ ਸਕਦੇ ਹਾਂ। ਤੇ ਹੁਣ ਜਿਵੇਂ ਜਿਵੇਂ ਟਾਈਮ ਦੋ ਵਜੇ ਦੇ ਲਾਗੇ ਹੁੰਦਾ ਜਾਣਾ, ਢਾਈ, ਤਿੰਨ, ਉਵੇਂ ਉਵੇਂ ਜਿਨ੍ਹਾਂ ਦਾ ਸਮਾਨ ਵਿਕ ਗਿਆ ਉਹਨਾਂ ਦੇ ਆ ਪੈਲਟ ਜਿਹੜੇ ਸਾਰੇ ਖਾਲੀ ਹੋ ਗਏ, ਤੇ ਜਿਨ੍ਹਾਂ ਦਾ ਥੋੜ੍ਹਾ ਬਹੁਤਾ ਸਮਾਨ ਰਹਿ ਜਾਂਦਾ, ਜਾਂ ਤੇ ਉਹ ਸਸਤਾ ਕਰਕੇ ਵੇਚ ਦਿੰਦੇ, ਤੇ ਜੇ ਨਹੀਂ ਤੇ ਫਿਰ ਉਹ ਪੈਕ ਕਰਕੇ ਫਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੋਲਡ ਸਟੋਰ ਆ ਉੱਥੇ ਖੜਨਾ ਪੈਂਦਾ, ਫਿਰ ਉੱਥੋਂ ਜਾ ਕੇ ਉਹ ਮਤਲਬ ਬਾਅਦ ਵਿੱਚ ਫਿਰ ਵੇਚ ਸਕਦੇ। ਤੇ ਆਹ ਗੰਨੇ ਹੋ ਗਏ, ਤੇ ਪੰਜ ਡਾਲਰ ਦਾ ਇੱਕ ਮਿਲਦਾ। ਜੇ ਦੋ ਗੰਨੇ ਲੈਂਦੇ ਆਪਾਂ ਤੇ ਫਿਰ ਉਹ ਚਾਰ ਚਾਰ ਡਾਲਰ ਦੇ ਮਿਲਣਗੇ। ਤੇ ਆਹ ਪਤਾ ਨਹੀਂ ਕਿਹੜੀ ਚੀਜ਼ ਆ, ਇਹ ਵੀ ਇੱਦਾਂ ਕਰਕੇ ਇਹਦਾ ਲਿਖਿਆ ਦੋ ਡਾਲਰ ਦੀ ਇੱਕ ਡੰਡਾ ਜਾਂ ਦੋ ਡਾਲਰ ਦਾ ਜੇ ਦੋ ਲੈਣੇ, ਜੇ ਤਿੰਨ ਲੈਣੇ ਫਿਰ ਪੰਜਾਂ ਦੇ ਤਿੰਨ ਦੇ ਦੇਣਗੇ। ਆਹ ਇੱਧਰ ਖਰਬੂਜੇ ਹੋ ਗਏ, ਬਾਰਾਂ ਡਾਲਰ ਦਾ ਬਾਕਸ। ਹੁਣ ਜਿਵੇਂ ਇੱਥੇ Sydney 'ਚ ਗਰਮੀਆਂ ਚੱਲਣ ਦੀਆਂ, ਤਾਂ ਕਰਕੇ ਤੁਸੀਂ ਵੇਖੋਗੇ ਕਿ ਮੈਂਗੋ ਜਿਹੜੇ ਆ ਉਹ ਜ਼ਿਆਦਾਤਰ ਲੱਗੇ ਇੱਥੇ। ਆਹ ਜਿਵੇਂ ਗੋਭੀ ਹੋ ਗਈ। ਸਾਰੇ ਬੰਨੇ ਤੁਸੀਂ ਵੇਖੋਗੇ ਮੈਂਗੋ ਮੈਂਗੋ ਲੱਗੇ ਇੱਥੇ। ਜ਼ਿਆਦਾਤਰ ਸਮਾਨ ਦੇ ਉੱਪਰ ਤੁਸੀਂ ਵੇਖੋਗੇ ਉਹਨਾਂ ਦੇ ਰੇਟ ਲੱਗਾ ਹੀ ਹੁੰਦਾ, ਜਿਹਦਾ ਕਿਤੇ ਨਹੀਂ ਵੀ ਲੱਗਾ ਉਹਦਾ ਆਪਾਂ ਪੁੱਛ ਸਕਦੇ ਹਾਂ। ਸ਼ਕਰਕੰਦੀ ਹੋ ਗਈ।
ਕੇਲੇ ਜਿਹੜੇ ਆ ਢਾਈ ਡਾਲਰ ਦੇ ਕੇਲੇ। ਟਮਾਟਰ, ਜਿਵੇਂ ਟਮਾਟਰ, ਗੰਢੇ ਹੋ ਗਏ ਆ, ਆਲੂ ਹੋ ਗਏ, ਇੱਦਾਂ ਵੱਡੇ ਵੱਡੇ ਇਹਨਾਂ ਦੇ ਆ। ਜੇ ਕਿਸੇ ਨੇ ਜ਼ਿਆਦਾ ਖੜਨੇ, ਉਹ ਲੈ ਸਕਦੇ ਆ, ਜਿਵੇਂ ਪੰਜੀ ਡਾਲਰ ਦਾ ਆ ਪੈਕੇਟ ਆ, ਸਾਰਾ ਬੈਗ ਜਿਹੜਾ। ਗਾਜਰਾਂ ਹੋ ਗਈਆਂ, ਆਹ ਖੁੰਬਾਂ ਹੋ ਗਈਆਂ ਇੱਧਰ ਬਾਰਾਂ ਡਾਲਰ ਦੀਆਂ ਕਿੱਲੋ। ਆਹ ਪਤਾ ਨਹੀਂ, ਇਹ ਵੀ ਛੋਟੀਆਂ ਖੁੰਬਾਂ ਲੱਗਦੀਆਂ। ਚਾਰ ਡਾਲਰ ਕਿੱਲੋ ਮਟਰ ਹੋ ਗਏ। ਇਹਦੇ ਵਿੱਚ ਸਾਰੀਆਂ ਕਮਿਊਨਿਟੀਆਂ ਦੇ ਬੰਦੇ ਜਿਹੜੇ ਉਹ ਆਉਂਦੇ ਇੱਥੇ, ਅਹ ਗੋਰੇ ਵੀ ਹੋ ਗਏ, ਆਪਣੇ ਬੰਦੇ ਜਿਹੜੇ ਆ ਪੰਜਾਬੀ ਹੋ ਗਏ, ਬਾਕੀ ਸਟੇਟਾਂ ਵਾਲੇ ਜਿਹੜੇ ਉਹ ਹੋ ਗਏ, ਤੇ ਬਾਕੀ ਜਿਹੜੇ ਚਾਈਨੀਜ਼, ਕੋਰੀਅਨ, ਸਾਰੇ, ਮਤਲਬ ਹਰ ਹਰ ਕੋਈ ਜਿਨ੍ਹਾਂ ਨੂੰ ਇਹ ਮੰਡੀ ਲਾਗੇ ਪੈਂਦੀ ਆ, ਉਹ ਸਾਰੇ ਇੱਥੇ ਸੈਟਰਡੇ ਨੂੰ ਆਉਂਦੇ ਸਮਾਨ ਲੈਣ ਲਈ। ਕਿਉਂਕਿ ਜੇ ਆਪਾਂ ਵੇਖਿਆ ਜਾਵੇ ਤੇ ਬਾਹਰ ਜਿਹੜੇ ਮਤਲਬ ਸਟੋਰ ਹੋ ਗਏ, ਜਿੱਥੋਂ ਗਰੋਸਰੀ ਨਾਰਮਲੀ ਬੰਦੇ ਲੈਂਦੇ ਆ, ਉਹਦੇ ਨਾਲੋਂ ਇਹਦੇ ਜਿਹੜੀ ਪ੍ਰਾਈਸ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਆ। ਹੁਣ ਜਿਵੇਂ ਸਾਰੇ ਤਰ੍ਹਾਂ ਦੇ ਸੇਬ ਹੋ ਗਏ, ਪੰਜੀ ਡਾਲਰ ਦੀ ਲੀਚੀ ਹੋ ਗਈ, ਤੇ ਇੱਧਰ ਚੈਰੀ ਆਪ ਚੈਰੀ, ਉਹ ਅੰਗੂਰ ਹੋ ਗਏ ਅੱਗੇ।
ਤੇ ਰੇਟ ਦਾ ਡਿਫਰੈਂਸ ਇਹ ਉਹੀ ਬੰਦੇ ਵੇਖ ਸਕਦੇ ਜਿਨ੍ਹਾਂ ਨੇ ਬਾਹਰ ਇਹ ਬਾਹਰਲੇ ਜਿਹੜੇ ਸਟੋਰ ਆ ਉਹਨਾਂ ਦਾ ਸਮਾਨ ਲਿਆ, ਜਿਵੇਂ ਵੂਲਵਰਥ ਹੋ ਗਏ, ਕੋਲਸ ਹੋ ਗਏ, ਐਲਡੀ ਹੋ ਗਿਆ, ਕਿ ਕਿੰਨਾ ਇੱਥੇ ਇਹਦਾ ਰੇਟ ਦਾ ਫਰਕ ਆ। ਜਿਹੜੀ ਚੀਜ਼ ਮੰਨ ਲਓ ਇੱਥੇ ਪੰਜ ਡਾਲਰ ਦੀ ਆ, ਉਹੀ ਉਹ ਸੱਤ ਅੱਠ ਡਾਲਰ ਦੀ ਵੇਚਦੇ ਤੇ ਸੇਮ ਚੀਜ਼ ਹੁੰਦੀ ਹੈ। ਇਹਦਾ ਇਹ ਵੀ ਨਹੀਂ ਕੋਈ ਕਿ ਕੋਈ ਕੁਆਲਿਟੀ ਦੇ ਵਿੱਚ ਫਰਕ ਆ ਜਾਂ ਸਮਾਨ ਵਧੀਆ ਨਹੀਂ ਮਿਲਦਾ ਇੱਥੋਂ ਜਾਂ ਛੇਤੀ ਖਰਾਬ ਹੋ ਜਾਂਦਾ। ਬਸ ਇਹ ਚੀਜ਼ ਆ ਕਿ ਜਿੰਨਾ ਜਿੰਨਾ ਹੁਣ ਥੋੜਾ ਲੋਕਾਂ ਨੇ ਸਮਾਨ ਲੈ ਕੇ ਜਾਈ ਜਾਣਾ ਦੋ ਵਜੇ ਤੋਂ ਪਹਿਲਾਂ, ਓਨਾ ਓਨਾ ਹੀ ਇਹ ਸਮਾਨ ਘਟਦਾ ਜਾਣਾ ਇੱਥੇ। ਤੇ ਬਾਕੀ ਆ ਇੱਧਰ ਮੂੰਗਫਲੀ ਤੁਹਾਨੂੰ ਮੈਂ ਵਿਖਾਉਣਾ ਆ, ਦਸ ਡਾਲਰ ਦੀ ਦਸ ਡਾਲਰ ਦੀ ਕਿਲੋ ਮੂੰਗਫਲੀ ਹੋ ਗਈ। ਆ ਪਚਵੰਜਾ ਡਾਲਰ ਦਾ ਬਾਕਸ ਆ ਜਿਹੜਾ ਆ ਚੀਜ਼ ਦਾ। ਤੇ ਦੂਜੀ ਚੀਜ਼ ਇਹ ਆ ਕਿ ਇੱਥੇ ਜ਼ਿਆਦਾਤਰ ਜਿਹੜੀ ਟ੍ਰਾਂਜੈਕਸ਼ਨ ਉਹ ਸਾਰੀ ਕੈਸ਼ 'ਚ ਹੁੰਦੀ ਆ। ਤੇ ਜੇ ਕੋਈ ਬੰਦਾ ਇੱਥੋਂ ਵੇਖਣ ਆ ਸਿਡਨੀ ਦਾ, ਜਿੰਨਾ ਇੱਥੇ ਆਉਣਾ, ਤੇ ਉਹ ਆਪਣਾ ਕੈਸ਼ ਨਾਲ ਲੈ ਕੇ ਆਉਣ, ਕਿਉਂਕਿ ਇਹਨਾਂ ਤੋਂ ਜਿਹੜੀ ਉਹ ਮਸ਼ੀਨ ਨਹੀਂ ਹੁੰਦੀਆਂ ਜਿਨ੍ਹਾਂ ਦੇ ਨਾਲ ਆਪਾਂ ਪੈਸੇ ਕਾਰਡ ਰਾਹੀਂ ਪੇ ਕਰ ਸਕਦੇ, ਤੇ ਕੈਸ਼ ਦੇ ਵਿੱਚ ਜਿਹੜੀ ਇਹ ਸਾਰੀ ਟ੍ਰਾਂਜੈਕਸ਼ਨ ਆ। ਆਹ ਜਿਹੜਾ ਵਾਟਰਮੈਲਨ ਹੋ ਗਿਆ, ਇਹ ਅੱਠ ਡਾਲਰ ਦਾ ਹੋ ਗਿਆ ਇੱਕ, ਤੇ ਜੇ ਆਪਾਂ ਦੋ ਲੈਂਦੇ ਤੇ ਫਿਰ ਉਹ ਆਪਾਂ ਨੂੰ ਪੰਦਰਾਂ ਡਾਲਰ ਦੇ ਮਿਲ ਜਾਣਗੇ। ਅਦਰਕ ਹੋ ਗਿਆ ਦੋ ਕਿਲੋ ਪੰਦਰਾਂ ਡਾਲਰ ਦਾ ਤੇ ਕਿਲੋ ਜੇ ਦਸਾਂ ਦਾ। ਤੇ ਆ ਇੱਧਰਲੀ ਸਾਈਡ ਜਿਹੜੀ ਆ, ਇਹ ਸੀ ਫੂਡ ਹੋ ਗਿਆ ਸਾਰਾ। ਤੇ ਇਹਦੇ ਵਿੱਚ ਜੋ ਜਿਹੜੇ ਬੰਦੇ ਸੀ ਫੂਡ ਖਾਂਦੇ ਆ, ਉਹਨਾਂ ਦਾ ਸਾਰਾ ਸਮਾਨ ਹੋ ਗਿਆ, ਫਿਸ਼ ਹੋ ਗਈ ਸਾਰੀ ਇੱਥੇ।
ਔਰ ਤਾਂ ਸਾਰੀ ਉਹ ਉੱਥੋਂ ਨੁੱਕਰ ਤੋਂ ਲੈ ਕੇ ਤੇ ਇੱਧਰ ਤੱਕ ਤੇ ਇੱਥੋਂ ਉਹ ਪਰੇ ਐਂਡ ਤੱਕ, ਇਹ ਜਿਹੜੀ ਸਾਰਾ ਇੱਧਰ ਸੀ ਫੂਡ ਦਾ ਹੋ ਗਿਆ। ਦੋ ਡਾਲਰ ਦੀਆਂ ਗਾਜਰਾਂ, ਤਿੰਨ ਡਾਲਰ ਦੇ ਕੇਲੇ ਹੋ ਗਏ, ਸੱਤ ਡਾਲਰ ਦਾ ਉਹ। ਹੁਣ ਜਿਵੇਂ ਉੱਥੇ ਜਿਹੜਾ ਜਿੰਜਰ ਸੀ, ਉਹ ਇਹ ਪੰਦਰਾਂ ਡਾਲਰ ਦਾ ਦੋ ਕਿਲੋ ਦੇ ਦਿੰਦੇ ਸੀ, ਇੱਥੇ ਸੱਤ ਡਾਲਰ ਦਾ ਕਿਲੋ ਆ, ਦਸ ਦਾ ਕਿਲੋ ਦੇ ਦਿੰਦੇ ਸੀ। ਤੇ ਇੱਦਾਂ ਥੋੜ੍ਹਾ ਬਹੁਤਾ ਕੁਆਲਿਟੀ ਦੇ ਹਿਸਾਬ ਨਾਲ ਫਰਕ ਹੁੰਦਾ, ਬਾਕੀ ਸਮਾਨ ਸਾਰਾ ਠੀਕ ਹੀ ਹੁੰਦਾ। ਕਈਆਂ ਨੇ ਤਾਂ ਟੇਸਟ ਕਰਨ ਨੂੰ ਵੀ ਰੱਖਿਆ ਹੁੰਦਾ। ਆਹ ਜਿਹੜਾ ਘਰ ਦਾ ਬਾਕੀ ਸਮਾਨ ਹੋ ਗਿਆ, ਜਿਵੇਂ ਲੈਬਨੀਜ਼ ਬ੍ਰੈਡ ਹੋ ਗਈ, ਆਹ ਬ੍ਰੈਡ ਹੋ ਗਈ, ਇਹ ਚੀਜ਼ਾਂ ਦਾ ਵੀ ਇੱਥੇ ਜਿੱਦਾਂ ਸ਼ੌਪ ਵੱਖਰੀ ਬਣੀ ਆ ਇਹ ਸਾਈਡ ਤੇ। ਤੇ ਇਹ ਇਹ ਜਿਹੜਾ ਸਮਾਨ ਹੈ, ਇਹ ਵੀ ਜੇ ਆਪਾਂ ਬਾਜ਼ਾਰ ਨਾਲੋਂ ਵੇਖੀਏ ਤੇ ਇਹ ਵੀ ਮਤਲਬ ਸਸਤਾ ਇੱਥੇ ਦਿੰਦੇ ਆ। ਇਹ ਹਰ ਚੀਜ਼ ਇਹਦੇ ਵਿੱਚ ਤੁਹਾਨੂੰ, ਆਹ ਦਾਲਾਂ ਹੋ ਗਈਆਂ, ਇਹਦੇ ਉੱਪਰ ਲਿਖਿਆ ਕਿ ਆ ਜਿਵੇਂ ਜਿਵੇਂ ਇੱਕ ਪੈਕਟ ਆ, ਇਹ ਸੱਤ ਡਾਲਰ ਦਾ ਹੋ ਗਿਆ, ਜੇ ਆਹ ਲੈਣੀ ਦਾਲ ਆਪਾਂ, ਇਹ ਛੇ ਡਾਲਰ ਦੀ ਹੋ ਗਈ। ਤਾਂ ਹਰ ਚੀਜ਼ ਦੇ ਉੱਤੇ ਜਿਹੜੇ ਆ ਉਹ ਉਹਦਾ ਪ੍ਰਾਈਸ ਲਿਖਿਆ।
Two dollar, two dollar now, oil, oil, two dollar, two dollar oil, two. Two dollar bottle of oil, two. Two dollar bottle of oil, two, two.
ਖਜੂਰਾਂ ਹੋ ਗਈਆਂ ਦਸ ਡਾਲਰ ਦਾ ਬਾਕਸ।
เธอดูป้ายข้างบน
<laughs> ਹੁਣ ਬੱਚਿਆਂ ਦਾ ਸਮਾਨ ਹੋ ਗਿਆ ਇੱਥੇ, ਜਿਵੇਂ ਟੀ-ਸ਼ਰਟਾਂ ਹੋ ਗਈਆਂ ਸਾਰੀਆਂ, ਇੱਧਰ ਆਂਡੇ ਹੋ ਗਏ। ਇਹਦੇ ਉੱਪਰ ਵੀ ਇਹ ਮਤਲਬ ਹਰ ਵੱਖੋ ਵੱਖ ਤਰ੍ਹਾਂ ਦੇ ਕੁਆਲਿਟੀ ਦੇ ਹਿਸਾਬ ਨਾਲ ਇਹਨਾਂ ਦਾ ਰੇਟ ਲਿਖਿਆ ਇਹਦੇ ਉੱਪਰ। ਆਹ ਨਿਆਣਿਆਂ ਦਾ ਖਿਡੌਣੇ ਖਿਡੌਣੇ ਖਿਡਾਣੇ ਜਿਹੜੇ ਆ, ਇਹਨਾਂ ਦੀ ਦੁਕਾਨ ਹੋ ਗਈ ਇੱਥੇ। ਆਹ ਘਰ ਦੇ ਭਾਂਡੇ ਜਿੰਨੇ ਲੈਣੇ ਆ, ਉਹ ਇੱਥੋਂ ਲੈ ਸਕਦਾ। ਮਤਲਬ ਹਰ ਚੀਜ਼ ਤੁਹਾਨੂੰ, ਫੋਨ ਚਾਰਜਰ ਹੋ ਗਏ, ਆ ਹੈੱਡਫੋਨ ਹੋ ਗਏ, ਇੱਥੇ ਲੀਡਸ ਜਿਹੜੀਆਂ ਵਾ ਸਾਰੀਆਂ ਇਹ ਹੋ ਗਈਆਂ। ਆਹ ਇੱਥੇ ਹਰਬਸ ਹੋ ਗਈਆਂ ਸਾਰੀਆਂ। ਇਹਦੇ ਵਿੱਚ ਜੇ ਆ ਤੁਸੀਂ ਆ ਆਪਣੀ ਮਰਜ਼ੀ ਨਾਲ ਸਮਾਨ ਵੱਧ ਘੱਟ ਪਾਉਣਾ, ਉਹ ਪਵਾ ਸਕਦੇ ਜੇ। ਬਾਕੀ ਜਿਹੜਾ ਪੈਕ ਹੋਇਆ ਉਹ ਵੀ ਪਿਆ ਵਾ। ਰੇਟ ਤੁਸੀਂ ਵੇਖ ਸਕਦੇ, ਹਰ ਚੀਜ਼ ਦੇ ਉੱਪਰ ਰੇਟ ਵੀ ਲਿਖਿਆ ਤੇ ਜਿਹੜੀ ਜਿਹੜੀ ਚੀਜ਼ ਆ ਉਹ ਹੋ ਗਈ। ਇੱਦਾਂ ਮੈਂਗੋ ਜਿਹੜੇ ਉਹ ਕੱਟ ਕੱਟ ਕੇ ਤੇ ਟੇਸਟ ਕਰਾਉਣ ਲਈ ਉਹ ਰੱਖਦੇ।
Five dollar, tomato five dollar, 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 tomato five dollar, mango five, four, four, five, four, four, five.
ਹੁਣ ਟਾਈਮ ਦੋ ਵੱਜ ਗਏ ਤੇ ਜਿਹੜੀ ਐਂਟਰੀ ਆ ਉਹ ਬੰਦ ਹੋ ਗਈ ਬਾਹਰੋਂ। ਹੁਣ ਬਾਹਰੋਂ ਨਹੀਂ ਕੋਈ ਐਂਟਰ ਕਰ ਸਕਦਾ, ਪਰ ਜਿਹੜੇ ਲੋਕ ਅੰਦਰ ਆਲਰੇਡੀ ਐਂਟਰ ਕਰ ਚੁੱਕੇ ਆ, ਉਹ ਤਿੰਨ ਸਾਢੇ ਤਿੰਨ ਵਜੇ ਤੱਕ ਆ ਸਮਾਨ ਲੈ ਸਕਦੇ। ਜਦੋਂ ਤੱਕ ਵੀ ਸਮਾਨ ਮਤਲਬ ਸਾਰਾ ਚੁੱਕਿਆ ਨਹੀਂ ਜਾਂਦਾ, ਸਾਰਾ ਇਹਨਾਂ ਦਾ ਫਿਨਿਸ਼ ਨਹੀਂ ਹੋ ਜਾਂਦਾ ਕੰਮ, ਉਦੋਂ ਤੱਕ ਉਹ ਸ਼ੋਪ ਸ਼ੋਪਿੰਗ ਕਰ ਸਕਦੇ। ਪਰ ਹੁਣ ਜੇ ਹੁਣ ਕਿਉਂਕਿ ਦੋ ਵੱਜ ਗਏ, ਹੁਣ ਜੇ ਕੋਈ ਬੰਦਾ ਬਾਹਰ ਜਾਂਦਾ ਤੇ ਫਿਰ ਉਹ ਐਂਟਰ ਨਹੀਂ ਦੁਬਾਰਾ ਕਰ ਸਕਦਾ। ਤਾਂ ਕਰਕੇ ਲੋਕ ਇੱਦਾਂ ਵੱਡੀਆਂ ਟਰਾਲੀਆਂ ਲੈ ਲੈਂਦੇ ਤੇ ਇੱਕ ਵਾਰੀ ਐਂਟਰ ਕਰਕੇ ਜੋ ਵੀ ਸਾਰਾ ਸਮਾਨ ਆ ਉਹ ਲੈ ਕੇ ਤੇ ਫੇਰ ਹੀ ਉਹ ਬਾਹਰ ਜਾਂਦੇ ਆ।
ਪਾਈਨਐਪਲ ਜਿਹੜਾ ਹੈ ਤਿੰਨ ਡਾਲਰ ਦਾ ਇਹ ਹੋ ਗਿਆ। ਇਹਦੇ ਵਿੱਚ ਤੁਸੀਂ ਵੇਖੋਗੇ ਕਿ ਜਿੰਨੇ ਤੁਹਾਨੂੰ ਬੰਦੇ ਦਿਸਣਗੇ ਜਿਹੜੇ ਇੱਥੇ ਸਬਜ਼ੀ ਵੇਚਣ ਦੇ ਆ, ਉਹਦੇ ਬਰਾਬਰ ਹੀ ਤੁਹਾਨੂੰ ਇੱਥੇ ਕੁੜੀਆਂ ਵੀ ਦਿਸਣਗੀਆਂ। ਇਹ ਆਹ ਵੇਖੋ, ਇੱਧਰਲੀ ਸਾਈਡ ਤੇ ਜਿਹੜੀਆਂ ਕੰਮ ਕਰਦੀਆਂ ਕਰਦੇ, ਉਵੇਂ ਹੀ ਬਰਾਬਰ ਕੁੜੀਆਂ ਵੀ ਕੰਮ। ਇਹ ਸਾਰੀ ਮਾਰਕੀਟ ਜਿਹੜੀ ਆ, ਇਹ ਅੰਦਰ ਹੋ ਗਈ ਤੇ ਕੁਝ ਦੁਕਾਨਾਂ ਜਿਹੜੀਆਂ ਉਹ ਬਾਹਰ ਵੀ ਹੁੰਦੀਆਂ, ਉਹ ਵੀ ਤੁਹਾਨੂੰ ਮੈਂ ਵਿਖਾਉਣਾ। ਇੱਧਰਲੀ ਸਾਈਡ ਤੇ ਜਿਹੜੀ ਇਹ ਪਾਰਕਿੰਗ ਹੋ ਗਈ ਤੇ ਇਹ ਜਿਹੜੇ ਕੋਲਡ ਸਟੋਰ, ਇਹਦੇ ਪਰਲੀ ਸਾਈਡ ਤੇ ਇਹ ਆਪਣਾ ਸਟੇਸ਼ਨ ਹੋ ਗਿਆ, ਜਿਹਨੇ ਟ੍ਰੇਨ ਰਾਹੀਂ ਆਉਣਾ। ਤੇ ਬਾਕੀ ਆ ਇਦਾਂ ਮਾਰਕੀਟ ਜਿਹੜੀ ਆ, ਇਹ ਬਾਹਰ ਵੀ ਇਦਾਂ ਲੱਗਦੀ ਆ। ਤੁਸੀਂ ਇੱਥੋਂ ਹੀ ਸਮਾਨ ਲੈ ਸਕਦੇ ਹੋ। ਆਹ ਜਿਵੇਂ ਕਚਾਲੂ ਹੋ ਗਏ ਛੇ ਡਾਲਰ ਦੇ ਕਿਲੋ, ਭਿੰਡੀਆਂ ਭਿੰਡੀਆਂ ਜਿਹੜੀਆਂ ਨੌਂ ਡਾਲਰ ਇਹ ਹੋ ਗਈਆਂ। ਇੱਥੇ ਅਮਰੂਦ ਵੀ ਹੈਗੇ। ਬੇਰੀਜ਼ ਜਿਹੜੀਆਂ ਗੋਲਾਂ ਹੁੰਦੀਆਂ, ਇੱਕ ਡਾਲਰ ਦਾ ਬਾਕਸ ਹੋ ਗਿਆ। ਤੇ ਆਹ ਅਮਰੂਦ ਹੋ ਗਏ ਇੱਧਰ। ਆਹ ਵੱਖਰੇ ਤਰ੍ਹਾਂ ਦੇ ਅੰਬ ਹੋ ਗਏ, ਕਰੇਲੇ, ਮਿਰਚਾਂ ਇੱਦਾਂ ਪੈਕਟ ਬਣੇ ਪਏ। ਮਤਲਬ ਜਿਹੜਾ ਸਮਾਨ ਆਪਾਂ ਨੂੰ ਜੋ ਆਪਾਂ ਉੱਥੇ ਖਾਂਦੇ ਆ, ਉਹ ਤੇ ਮਿਲਦਾ ਹੀ ਮਿਲਦਾ, ਹੋਰ ਵੀ ਜਿਹੜੇ ਤੁਹਾਨੂੰ ਤੁਸੀਂ ਕੁਝ ਇੱਦਾਂ ਦੇ ਫਰੂਟ ਹੋ ਗਏ, ਤੁਸੀਂ ਕੋਈ ਇੱਦਾਂ ਦੀਆਂ ਸਬਜ਼ੀਆਂ ਵੇਖੋਗੇ ਜਿਹੜੀਆਂ ਆਪਣੇ ਉੱਧਰ ਨਹੀਂ ਹੈਗੀਆਂ, ਤੇ ਉਹ ਵੀ ਜੇ ਕਿਸੇ ਨੇ ਖਾਣੀਆਂ ਇੱਥੇ, ਉਹ ਵੀ ਉਹ ਲੈ ਸਕਦਾ। ਪਰ ਜੋ ਜੋ ਚੀਜ਼ ਆਪਾਂ ਨੂੰ ਉੱਥੇ ਮਿਲਦੀ ਆ, ਉਹ ਹਰ ਚੀਜ਼ ਤੁਹਾਨੂੰ ਇੱਥੇ ਮਿਲੂਗੀ। ਬਸ ਮੈਂ ਸਾਗ ਨਹੀਂ ਵੇਖਿਆ ਹੁਣ ਤੱਕ, ਉਹ ਵੀ ਸ਼ਾਇਦ ਕਿਸੇ ਤੋਂ ਹੋਵੇ ਆ। ਬਾਕੀ ਤੇ ਸਾਰਾ ਕੁਝ ਦੇਖ ਹੀ ਗਿਆ।
ਆਹ ਮੂਲੀਆਂ ਹੋ ਗਈਆਂ। ਹੁਣ ਆਹ ਜਿਹੜੀ ਮੂਲੀ ਆ, ਇਹ ਹੈਗੀ ਆ ਪੰਜ ਡਾਲਰ ਦੀਆਂ ਤਿੰਨ, ਤੇ ਪਰ ਮੂਲੀ ਦਾ ਸਾਈਜ਼ ਜਿਹੜਾ ਉਹ ਵੱਡਾ।
Hey, Danny!
ਆਹ ਸਾਗ ਵੀ, ਸਾਗ ਨਹੀਂ, ਪਾਲਕ ਲੱਗਦੀ ਹੈ ਜਾਂ ਕੋਈ ਹੋਰ ਚੀਜ਼ ਆ, ਪਰ ਆਹ ਮੂਲੀਆਂ ਜਿਹੜੀਆਂ, ਸਾਈਜ਼ ਵੇਖੋ ਮੂਲੀ ਦਾ, ਸਾਈਜ਼ ਵੇਖੋ ਮੂਲੀ ਦਾ, ਇਹ ਤਿੰਨ ਡਾਲਰ ਦਾ, ਤਿੰਨ ਡਾਲਰ ਦੀ ਇੱਕ ਆ ਇਹ। ਆਪ ਕੋਈ ਸਾਗ ਦੀ ਟਾਈਪ ਹੀ ਲੱਗਦੀ ਮੈਨੂੰ, ਪਰ ਇਹ ਥੋੜੀ ਥੋੜੀ ਹੋਰ ਇਹਦੀ ਕੁਆਲਿਟੀ ਆ। ਆਹ ਕੋਈ ਸਾਗ ਸਾਗ ਵਾਂਗੂ ਹੀ ਆ ਇਹ ਵੀ ਚੀਜ਼। ਆ ਥੋੜੇ ਥੋੜੇ, ਮਤਲਬ ਇੱਕ ਟਰੇ ਜਿਹੜੀ ਆ ਉਹ ਚਾਰ ਡਾਲਰ ਦੀ ਆ, ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਲੈ ਸਕਦੇ ਹਾਂ। ਆਹ ਕੋਈ ਇਹ ਵੀ ਕੋਈ ਚਾਈਨੀਜ਼ ਆਈਟਮ ਆ, ਚਾਈਨੀਜ਼ ਦੇ ਵਿੱਚ ਲਿਖਿਆ। ਆ ਐਗ ਹੋ ਗਏ ਇਹ ਜਿਹੜੇ ਆ, ਇਹ ਡੱਕ ਐਗ ਆ, fresh duck egg, no baby, ਵੀਹ ਡਾਲਰ ਦੀ ਟਰੇ। ਸਾਗ ਦੀ ਵੈਰਾਈਟੀ ਆ ਕੋਈ ਹੋਰ। ਆਪਣੇ ਉੱਥੇ ਸ਼ਾਇਦ ਜਿਵੇਂ ਆਪਣੇ ਸਾਗ ਹੁੰਦਾ, ਇੱਥੇ ਇਹਨਾਂ ਦੇ ਥੋੜਾ ਕੁਝ ਹੋਰ ਚੀਜ਼ ਹੋਵੇ, ਪਰ ਹੈਗੀ ਉਹ ਸਾਗ ਵਾਂਗੂ ਹੀ ਆ। ਆ ਜਿਵੇਂ ਜਿਹੜਾ ਸਮਾਨ ਨਹੀਂ ਵਿਕਦਾ, ਉਹ ਫਿਰ ਇਦਾਂ ਲੈ ਜਾਂਦੇ ਆਪਣੇ ਜਿਹੜੇ ਇਹਨਾਂ ਦੇ ਕੋਲਡ ਸਟੋਰ ਆ, ਉੱਥੇ ਰੱਖ ਲੈਂਦੇ। ਪਰ ਜ਼ਿਆਦਾਤਰ ਇਹਨਾਂ ਨੂੰ ਵੀ ਹੁੰਦਾ ਕਿ ਜੋ ਸਮਾਨ ਇੱਥੇ ਇਹਨਾਂ ਨੇ ਲਾਇਆ, ਇੱਕ ਵਾਰੀ ਉਹ ਸਾਰਾ ਵਿਕ ਹੀ ਜਾਵੇ।
ਆਹ ਜਿਹੜੇ ਸਾਰੇ ਗੰਢੇ ਆ, ਇਹ ਪੰਜ ਡਾਲਰ ਦਾ ਇੱਕ ਬੈਗ ਮਿਲਦਾ ਇੱਥੇ। ਜਿਨ੍ਹਾਂ ਦਾ ਸਮਾਨ ਸਾਰਾ ਵਿਕ ਗਿਆ, ਉਹ ਆਪਣਾ ਸਾਰਾ ਪੈਕ ਕਰੀ ਜਾਂਦੇ ਆ ਤੇ ਹੁਣ ਉਹਨਾਂ ਦਾ ਜਾਣ ਦੇ ਟਾਈਮ ਹੋ ਗਿਆ। ਜਿਨ੍ਹਾਂ ਦਾ ਹਾਲੇ ਰਹਿੰਦਾ, ਉਹ ਥੋੜੇ ਬੈਠੇ ਆ, ਪਰ ਤਿੰਨ ਸਾਢੇ ਸਾਢੇ ਕੁ ਤਿੰਨ ਵਜੇ ਤੱਕ ਸਾਰਾ ਇਹਨਾਂ ਨੇ ਇੱਥੇ ਫਿਨਿਸ਼ ਕਰਕੇ, ਜਿੰਨਾ ਵਿਕ ਗਿਆ ਵਿਕ ਗਿਆ, ਜਿਹੜਾ ਨਹੀਂ ਵਿਕਿਆ ਉਹ ਲੈ ਕੇ ਵਾਪਸ ਤੇ ਕੋਲਡ ਸਟੋਰ 'ਚ ਰੱਖ ਕੇ, ਤੇ ਜਿੰਨਾ ਆ ਥੋੜਾ ਬਹੁਤਾ ਤੁਹਾਨੂੰ ਥੱਲੇ ਦਿਖਦਾ ਹੋਊਗਾ ਥੋੜੀ ਥੋੜੀ ਗੰਦਗੀ ਟਾਈਪ, ਉਹ ਜਿਹੜੀ ਸਾਰੀ ਚੀਜ਼ ਵੀ ਇਹਨਾਂ ਨੇ ਸਾਫ਼ ਕਰ ਦੇਣੀ। ਤੇ ਇਹਦੇ ਵਿੱਚ ਤੁਸੀਂ ਵੇਖੋਗੇ ਕਈ ਆਪਣੇ ਪੰਜਾਬੀ ਬੰਦੇ ਵੀ ਹੈਗੇ ਜਿਨ੍ਹਾਂ ਦੀਆਂ ਇਦਾਂ ਇਹਨਾਂ ਵਾਂਗੂ ਦੁਕਾਨਾਂ ਵਾ ਤੇ ਉਹ ਵੀ ਆਪਣਾ ਸਮਾਨ ਵੇਚਣ ਦੇ। ਤੇ ਬਾਕੀ ਜਿਹੜੀ ਪਾਰਕਿੰਗ ਆ, ਉਹ ਬਹੁਤ ਆ ਇੱਥੇ। ਆ ਵੀ ਹੋ ਗਈ ਅੰਡਰਗਰਾਉਂਡ, ਉੱਪਰ ਵੀ, ਪਰਲੀ ਸਾਈਡ ਤੇ ਵੀ ਹੋ ਗਈ ਆ, ਇੱਧਰ ਵੀ ਗੱਡੀਆਂ ਲੱਗੀਆਂ। ਤੇ ਆ ਇਹਦੇ ਵਾਂਗੂ ਇੱਦਾਂ ਐਂਟਰੀ ਤੇ ਪੁਲਿਸ ਤੇ ਸਿਕਿਉਰਿਟੀ ਖਲੋ ਜਾਂਦੀ, ਫਿਰ ਜਿਹੜੇ ਬਾਹਰੋਂ ਬੰਦੇ ਆਉਂਦੇ ਉਹ ਨਹੀਂ ਅੰਦਰ ਆ ਸਕਦੇ ਤੇ ਜਿਹੜੇ ਅੰਦਰ ਆ ਉਹੀ ਰਹਿ ਸਕਦੇ। ਜਿਵੇਂ ਇੱਦਾਂ ਸਿਕਿਉਰਿਟੀ ਵਾਲੇ ਪੁਲਿਸ ਖਲੋਤੀ ਇੱਥੇ ਨਾਲ ਸਿਕਿਉਰਿਟੀ ਦੇ, ਉਵੇਂ ਦੂਜੀ ਸਾਈਡ ਤੇ ਇੱਕ ਹੋਰ ਗੇਟ ਆ, ਉੱਧਰ ਵੀ ਇੱਦਾਂ ਖਲੋ ਜਾਂਦੇ। ਆਈਸਕ੍ਰੀਮ ਹੋ ਗਈ ਇੱਥੇ। ਤੇ ਮੈਂ ਆਸ ਕਰਦਾ ਵੀਡੀਓ ਤੁਹਾਨੂੰ ਇਹ ਸਾਰੀ ਵਧੀਆ ਲੱਗੀ ਹੋਊਗੀ, ਤੇ ਜੇ ਵੀਡੀਓ ਵਧੀਆ ਲੱਗੀ ਤੇ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਜੇ ਤੁਸੀਂ ਹਾਲੇ ਮੇਰੀਆਂ ਦੂਜੀਆਂ ਵੀਡੀਓ ਨਹੀਂ ਵੇਖੀਆਂ, ਜਿਹਦੇ ਵਿੱਚ ਮੈਂ ਦੱਸਿਆ ਕਿ ਸਿਡਨੀ ਸਿਡਨੀ ਏਅਰਪੋਰਟ ਤੋਂ ਜਦੋਂ ਆਪਾਂ ਪਹਿਲੀ ਵਾਰੀ ਆਉਣੇ ਆ ਤੇ ਬਿਨਾਂ ਕਿਸੇ ਦੀ ਹੈਲਪ ਤੋਂ ਆਪਾਂ ਕਿਵੇਂ ਆ ਸਕਦੇ ਆ, ਤੇ ਦੂਜੀ ਵੀਡੀਓ ਦੇ ਵਿੱਚ ਮੈਂ ਦੱਸਿਆ ਸਿਡਨੀ ਫੇਰੀ ਬਾਰੇ, ਤੇ ਤੁਸੀਂ ਇਹਨੂੰ ਜਿਹੜਾ ਆਪਣਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਉਹਨਾਂ ਨਾਲ ਸ਼ੇਅਰ ਕਰਿਓ ਜਿਹੜੇ ਬੰਦੇ ਇੱਥੇ ਰਹਿੰਦੇ ਆ ਜਾਂ ਜਿਨ੍ਹਾਂ ਨੇ ਇੱਥੇ ਆਉਣਾ। ਤੇ ਬਾਕੀ ਧੰਨਵਾਦ।